ਪੰਜਾਬ ਕਾਂਗਰਸ ਇੰਨੀ ਕੁ ਡਿਪਰੈਸ਼ਨ ਦੇ ਵਿੱਚ ਹੈ ਇਸ ਵੇਲੇ ਕਿ ਉਹਨੂੰ ਇਹੀ ਨਹੀਂ ਪਤਾ ਲੱਗਦਾ ਕਿ ਉਹ ਕਿਹੜੇ ਸਮਾਗਮ ਦੇ ਵਿੱਚ ਗਏ ਨੇ ਤੇ ਉੱਥੇ ਜਾ ਕੇ ਗੱਲ ਕੀ ਕਰਨੀ ਹੈ। ਪ੍ਰੋਗਰਾਮ ਤਾਂ ਕਰ ਰਹੇ ਸੀ ਮਨਰੇਗਾ ਦੇ ਹੱਕ ਦੇ ਵਿੱਚ ਤੇ ਉੱਥੇ ਗੱਲਾਂ ਕਿਹੜੀਆਂ ਕਰੀ ਜਾ ਰਹੇ ਨੇ। ਮਾਨ ਸਾਹਿਬ ਦਾ ਫੋਬੀਆ ਹੋ ਗਿਆ ਉਹਨਾਂ ਨੂੰ। ਰਾਜਾ ਵੜਿੰਗ ਹੋਰੀ ਕਹਿੰਦੇ ਸਾਡੇ ਵੇਲੇ ਤਾਂ ਗੈਂਗਸਟਰ ਹੁੰਦੇ ਹੀ ਨਹੀਂ ਸੀ। ਗੈਂਗਸਟਰ ਸ਼੍ਰੀਮਾਨ ਜੀ ਪੈਦਾ ਕਿਹਨੇ ਕੀਤੇ ਆ? ਕਿਹਨਾਂ ਨੇ ਗੈਂਗਸਟਰਾਂ ਨੂੰ ਪਨਾਹ ਦਿੱਤੀ ਤੇ ਕਿਹਨਾਂ ਨੇ ਗੈਂਗਸਟਰਾਂ ਨੂੰ ਅੱਗੇ ਵਧਾਇਆ? ਤੁਹਾਨੂੰ ਸਭ ਕੁਝ ਪਤਾ। ਤੁਸੀਂ ਤਾਂ ਜੱਗੋਂ ਤੇਰਵੀਂ ਕੀਤੀ ਸੀ ਕਾਂਗਰਸ ਦੀ ਰਾਜ ਵੇਲੇ। ਉਹ ਉੱਤਰ ਪ੍ਰਦੇਸ਼ ਤੋਂ ਲਿਆ ਕੇ ਗੈਂਗਸਟਰ ਇੱਥੇ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖ ਲਿਆ ਸੀ ਤੇ ਉਹਦਾ ਪੂਰਾ ਟੱਬਰ ਵੀ ਇੱਥੇ ਲਿਆ ਕੇ ਰੱਖਿਆ ਹੋਇਆ ਸੀ। ਉੱਤਰ ਪ੍ਰਦੇਸ਼ ਦੀ ਸਰਕਾਰ ਨੂੰ ਆਪਣਾ ਗੈਂਗਸਟਰ ਵਾਪਸ ਲਿਜਾਣ ਲਈ ਸੁਪਰੀਮ ਕੋਰਟ ਤੱਕ ਜਾਣਾ ਪਿਆ। ਤੇ ਪ੍ਰਤਾਪ ਸਿੰਘ ਬਾਜਵਾ ਹੋਰੀ ਬੁਖਲਾਹਟ ਦੇ ਵਿੱਚ ਇਹ ਕਹੀ ਜਾਂਦੇ ਆ ਕਿ ਜਦੋਂ ਕਾਂਗਰਸ ਦੀ ਸਰਕਾਰ ਆ ਗਈ, ਨੇਤਾ ਕੋਈ ਵੀ ਹੋਵੇ, ਅਸੀਂ ਭਗਵੰਤ ਮਾਨ ਹੋਰਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਾਂਗੇ। ਆਪੇ ਹੀ ਤੁਸੀਂ ਕਹਿਤਾ ਕਿ ਨੇਤਾ ਤੁਸੀਂ ਨਹੀਂ ਹੈਗੇ। ਤੇ ਦੂਜੀ ਗੱਲ ਮੈਂ ਕਹਿ ਦੇਵਾਂ ਕਿ ਕਾਂਗਰਸ ਦੀ ਸਰਕਾਰ ਨਹੀਂ ਆਉਂਦੀ, ਜਿਹਦੇ ਵਿੱਚ 7-8 ਸੀਐਮ ਇਨ ਵੇਟਿੰਗ ਤੁਰੇ ਫਿਰਦੇ ਆ ਤੇ ਮਸੀਂ ਕਿਤੇ ਕੋਈ ਪ੍ਰੋਗਰਾਮ ਕਰਨ ਤੁਰੇ ਸੀਗੇ ਤੇ ਉੱਥੇ ਜਾ ਕੇ ਮਾਨ ਸਰਕਾਰ ਦੇ ਉੱਤੇ ਬੋਲ-ਬਾਲ ਕੇ ਆ ਗਏ। ਇਹ ਭੁੱਲ ਹੀ ਗਏ ਕਿ ਉੱਥੇ ਉਹ ਮਨਰੇਗਾ ਦਾ ਵਿਰੋਧ ਕਰਨ ਦੇ ਵਾਸਤੇ ਗਏ ਸੀਗੇ। ਇਹ ਬੁਖਲਾਹਟ ਨਹੀਂ ਤਾਂ ਹੋਰ ਕੀ ਹੈ? ਕੋਈ ਡਿਪਰੈਸ਼ਨ ਦੀ ਦਵਾਈ ਲਓ, ਕਿਉਂਕਿ ਮਾਨ ਸਾਹਿਬ ਦੀ ਸਰਕਾਰ ਦੇ ਵੱਲੋਂ ਕੀਤੇ ਗਏ ਕੰਮਾਂ ਦੀ ਵਜ੍ਹਾ ਕਰਕੇ ਤੁਸੀਂ ਸਾਰੇ ਦੇ ਸਾਰੇ ਜ਼ਬਰਦਸਤ ਡਿਪਰੈਸ਼ਨ ਦਾ ਸ਼ਿਕਾਰ ਹੋ।